ਜਨਤਾ ਦਾ ਹੱਕ, ਲੋਕਤੰਤਰ ਦੀ ਨੀਂਹ ਵੋਟ। ਪਰ ਜੇ ਇਸ ਵਿੱਚ ਹੋਵੇ ਧੋਖਾਧੜੀ, ਨਕਲੀ ਨਾਮ, ਫਰਜ਼ੀ ਪਤੇ, ਤਾਂ ਕੀ ਬਚਦਾ ਹੈ ਲੋਕਤੰਤਰ? ਹਾਲ ਹੀ ਵਿੱਚ ਰਾਹੁਲ ਗਾਂਧੀ ਨੇ ਇੱਕ ਹੋਸ਼ ਉਡਾ ਦੇਣ ਵਾਲਾ ਦਾਅਵਾ ਕੀਤਾ, ਭਾਰਤ ਦੀ ਚੋਣ ਪ੍ਰਣਾਲੀ ਵਿੱਚ ਹੋ ਰਹੀ ਵੱਡੀ ਵੋਟ ਚੋਰੀ ਦਾ। ਉਹਨਾਂ ਨੇ ਮਹਾਦੇਵਪੁਰਾ ਹਲਕੇ ਦੇ ਅੰਕੜੇ ਰੱਖੇ, ਜਿਹਨੂੰ ਸੁਣ ਕੇ ਹਰ ਕਿਸੇ ਦੇ ਹੋਸ਼ ਉੱਡ ਗਏ। ਡੁਪਲੀਕੇਟ ਵੋਟਰ ਗਿਆਰਾਂ ਹਜ਼ਾਰ ਨੌਂ ਸੌ ਛਪੰਜਾ, ਗਲਤ ਪਤੇ ਚਾਲੀ ਹਜ਼ਾਰ ਨੌਂ, ਬਲਕ ਰਜਿਸਟ੍ਰੇਸ਼ਨ ਦਸ ਹਜ਼ਾਰ ਚਾਰ ਸੌ ਬਵੰਜਾ, ਗਲਤ ਫੋਟੋ ਚਾਰ ਹਜ਼ਾਰ ਇੱਕ ਸੌ ਬੱਤੀ, ਫਾਰਮ ਛੇ ਦਾ ਗਲਤ ਇਸਤੇਮਾਲ ਤੇਤੀ ਹਜ਼ਾਰ ਛੇ ਸੌ ਬਾਨਵੇਂ ਬੰਦਿਆਂ ਨੇ ਕੀਤਾ। ਇਹ ਸਿਰਫ਼ ਇੱਕ ਹਲਕੇ ਦੀ ਗੱਲ ਹੈ, ਸੋਚੋ ਜੇ ਇਹ ਧਾਂਦਲੀ ਕਿਸੇ ਹੋਰ ਜਗ੍ਹਾਵਾਂ 'ਤੇ ਹੋ ਰਹੀ ਹੋਵੇ ਤਾਂ? ਚੋਣ ਕਮਿਸ਼ਨ ਨੇ ਰਾਹੁਲ ਗਾਂਧੀ ਦੇ ਦਾਅਵਿਆਂ ਨੂੰ ਗੰਦੇ ਸ਼ਬਦ ਕਹਿ ਕੇ ਪ੍ਰਮਾਣ ਮੰਗਿਆ। ਉਹ ਕਹਿੰਦੇ ਹਨ ਕਿ ਇੱਕ ਆਦਮੀ ਇੱਕ ਵੋਟ ਦਾ ਨਿਯਮ ਉੱਨੀ ਸੌ ਇਕਵੰਜਾ ਤੋਂ ਚੱਲ ਰਿਹਾ ਹੈ। ਗਿਆਰਾਂ ਅਗਸਤ ਨੂੰ ਰਾਹੁਲ ਗਾਂਧੀ ਸਮੇਤ ਤਿੰਨ ਸੌ ਤੋਂ ਵੱਧ ਵਿਰੋਧੀ ਆਗੂਆਂ ਨੂੰ ਦਿੱਲੀ 'ਚ ਚੋਣ ਕਮਿਸ਼ਨ ਦੇ ਦਫ਼ਤਰ ਵੱਲ ਮਾਰਚ ਕਰਦੇ ਸਮੇਂ ਹਿਰਾਸਤ 'ਚ ਲਿਆ ਗਿਆ। ਵਿਰੋਧੀ ਕਹਿ ਰਹੇ ਹਨ, ਜੇ ਵੋਟ ਚੋਰੀ ਰੋਕਣੀ ਹੈ ਤਾਂ ਵੋਟਰ ਲਿਸਟ ਦਾ ਆਡਿਟ ਜਨਤਾ ਦੇ ਸਾਹਮਣੇ ਹੋਵੇ। ਐਨਸੀਪੀ, ਐਸਪੀ ਤੇ ਕਾਂਗਰਸ ਦੇ ਰਮਨਾਥ ਰਾਏ ਨੇ ਰਾਹੁਲ ਦੇ ਦਾਅਵਿਆਂ ਨੂੰ ਸਹੀ ਦੱਸਿਆ। ਉਹ ਕਹਿੰਦੇ ਹਨ ਕਿ ਇਹ ਸਿਰਫ਼ ਚੋਣ ਨਹੀਂ, ਲੋਕਤੰਤਰ ਬਚਾਉਣ ਦੀ ਲੜਾਈ ਹੈ। ਵੋਟ ਸਿਰਫ਼ ਇੱਕ ਕਾਗਜ਼ ਨਹੀਂ, ਇਹ ਤੁਹਾਡੀ ਆਵਾਜ਼ ਹੈ। ਜੇ ਇਹ ਚੋਰੀ ਹੋਵੇ ਤਾਂ ਤੁਹਾਡੀ ਆਵਾਜ਼ ਖਾਮੋਸ਼ ਹੋ ਜਾਂਦੀ ਹੈ। ਤੁਸੀਂ ਕੀ ਸੋਚਦੇ ਹੋ, ਕੀ ਰਾਹੁਲ ਗਾਂਧੀ ਦੇ ਦਾਅਵੇ ਸਹੀ ਹਨ ਜਾਂ ਇਹ ਸਿਰਫ਼ ਰਾਜਨੀਤਿਕ ਚਾਲ ਹੈ? ਕਮੈਂਟ ਕਰਕੇ ਦੱਸੋ। ਵੀਡੀਓ ਸ਼ੇਅਰ ਕਰੋ ਤੇ ਆਪਣਾ ਹੱਕ ਬਚਾਓ।